ਪੰਜਾਬ ਮੰਤਰੀ ਮੰਡਲ ਦੀ ਇੱਕ ਅਹਿਮ ਮੀਟਿੰਗ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਈ, ਜਿਹਦੇ ਅੰਦਰ ਬਹੁਤ ਹੀ ਅਹਿਮ ਫੈਸਲੇ ਜਿਹੜੇ ਨੇਗੇ ਪੰਜਾਬ ਦੇ ਲੋਕਾਂ ਦੇ ਪੱਖ ਵਿੱਚ ਲਏ ਗਏ। ਪੰਜਾਬ ਆਬਾਦੀ ਦੇ ਰਿਕਾਰਡ ਐਂਡ ਰਾਈਟਸ ਐਕਟ ਵੀਹ ਸੌ ਇੱਕੀ ਦੀ ਧਾਰਾ ਗਿਆਰਾਂ ਤੇ ਬਾਰਾਂ ਵਿੱਚ ਸੋਧ ਕੀਤੀ ਗਈ। ਇਹ ਇੱਕ ਬਹੁਤ ਵੱਡੀ ਸਕੀਮ ਜਿਹਨੂੰ ਆਪਾਂ ਕਹਿ ਦਿੰਦੇ ਆ ਸਵਾਮਿਤਵਾ, ਇਹ ਸਕੀਮ ਜਿਹੜੀ ਆ ਉਹਨਾਂ ਜਗ੍ਹਾ ਤੇ ਹੁੰਦੀ ਆ ਜਿੱਥੇ ਕਿਤੇ ਲਾਲ ਲਕੀਰ ਦੇ ਅੰਦਰ ਘਰ ਆਉਂਦੇ ਸੀਗੇ, ਲਾਲ ਲਕੀਰ ਦੇ ਅੰਦਰ ਘਰ ਆਉਂਦੇ ਸੀਗੇ, ਉਹਨਾਂ ਨੂੰ ਮਾਲਕੀ ਹੱਕ ਦੇਣ ਦੀ ਸਕੀਮ ਕਾਫੀ ਲੰਬੇ ਸਮੇਂ ਤੋਂ ਚੱਲੀ ਆਉਂਦੀ ਹੈ। ਪਰ ਲੇਕਿਨ ਉਹਦੇ ਵਿੱਚ ਬਹੁਤ ਵੱਡੀ ਦਿੱਕਤ ਕੀ ਆਉਂਦੀ ਸੀ ਕਿ ਆਬਜੈਕਸ਼ਨ ਦਾਇਰ ਕਰਨ ਦਾ ਸਮਾਂ ਜਿਹੜਾ ਸੀਗਾ, ਅਪੀਲ 'ਚ ਵੀ ਨੱਬੇ ਦਿਨ ਸੀਗਾ, ਆਬਜੈਕਸ਼ਨ 'ਚ ਵੀ ਨੱਬੇ ਦਿਨ ਸੀਗਾ। ਸੋ ਸਮਾਂ ਘਟਾ ਕੇ ਜਿਹੜਾ ਉਹ ਤੀਹ ਦਿਨ ਕੀਤਾ ਗਿਆ ਤਾਂ ਕਿ ਸਕੀਮ ਜਿਹੜੀ ਆ ਤੇਜ਼ੀ ਦੇ ਨਾਲ ਪੰਜਾਬ 'ਚ ਲਾਗੂ ਹੋ ਸਕੇ। ਇਸ ਤੋਂ ਬਿਨਾਂ ਜਿਹੜੀ thermal plant, Guru Nanak Dev thermal plant Bathinda ਦੀ ਜਿਹੜੀ ਜ਼ਮੀਨ ਸੀ, ਜਿਹਦੇ ਵਿੱਚੋਂ ਅੱਜ ਇੱਕ ਜ਼ਮੀਨ ਜਿਹੜੀ ਆ ਪਹਿਲਾਂ ਤੀਹ ਏਕੜ ਜ਼ਮੀਨ ਜੇ ਉਹ ਅਸੀਂ ਬੱਸ ਸਟੈਂਡ ਬਣਾਉਣ ਲਈ ਦਿੱਤੀ ਸੀਗੀ ਕਿ ਤੀਹ ਏਕੜ ਦੇ ਅੰਦਰ ਬੱਸ ਸਟੈਂਡ ਬਣੂਗਾ, ਤਾਂ ਹੁਣ ਜਦੋਂ ਦੁਬਾਰਾ ਸਾਰਾ ਚੈੱਕ ਕਰਾਇਆ ਗਿਆ ਤਾਂ ਅਸੀਂ ਉਹ ਜਿਹੜਾ ਬੱਸ ਸਟੈਂਡ ਆ ਉਹ ਦਸ ਏਕੜ 'ਚ ਬਣਾਵਾਂਗੇ ਔਰ ਵੀਹ ਏਕੜ ਜਿਹੜੀ ਆ ਜ਼ਮੀਨ ਉਹ ਸ਼ਹਿਰੀ ਮਕਾਨ ਉਸਾਰੀ ਡਿਪਾਰਟਮੈਂਟ ਨੂੰ ਤਬਦੀਲ ਕੀਤੀ ਗਈ ਆ। ਜਿਸ ਵੀ ਪ੍ਰਾਪਰਟੀ ਦੀ ਕੀਮਤ ਵੀਹ ਕਰੋੜ ਰੁਪਏ ਤੋਂ ਉੱਪਰ ਆ, ਉਹ ਸਾਈਟ ਜਿਹੜੀ ਆ ਚੰਕ ਸਾਈਟ ਜਿਹੜੀ ਆ ਡਿਕਲੇਅਰ ਕੀਤੀ ਜਾਊਗੀ, ਚਾਹੇ ਉਹ ਛੋਟਾ ਕਿਉਂ ਵੀ, ਚਾਹੇ ਉਹ ਪੰਜ ਸੌ ਗਜ ਦਾ ਪਲਾਟ ਕਿਉਂ ਨਾ ਹੋਵੇ, ਕਿਉਂਕਿ ਲੋਕਲ ਬਾਡੀ ਦੇ ਅੰਦਰ, ਸ਼ਹਿਰਾਂ ਦੇ ਅੰਦਰ, ਖਾਸ ਕਰਕੇ ਸ਼ਹਿਰਾਂ ਦੀ ਗੱਲ ਕਰੀਏ ਤਾਂ ਉੱਥੇ ਪ੍ਰਾਪਰਟੀ ਦੀ ਕੀਮਤਾਂ ਬਹੁਤ ਜ਼ਿਆਦਾ ਹੈਗੀਆਂ, ਪਿੰਡ ਦੇ ਖੇਤਰ 'ਚ ਘੱਟ ਹੁੰਦੀਆਂ। ਸੋ ਸੋ ਉੱਥੇ ਵੀ ਅਸੀਂ ਇਹ ਇੱਕ ਨਵੀਂ ਡੈਫੀਨੇਸ਼ਨ ਜਿਹੜੀ ਉਹ ਐਡ ਕੀਤੀ ਆ, ਸੋ ਚੰਕ ਸਾਈਟ ਡਿਕਲੇਅਰ ਕੀਤੀ ਆ। ਸੋ ਉਹਦੀ ਕੀਮਤ, ਜਿਸ ਪ੍ਰਾਪਰਟੀ ਦੀ ਜਿਹੜੀ ਕੀਮਤ ਆ ਵੀਹ ਕਰੋੜ ਰੁਪਏ ਹੋਵੇਗੀ। ਜਿੱਥੇ ਪਹਿਲਾਂ ਬੈਂਕ ਗਰੰਟੀ ਹੁੰਦੀ ਸੀ, ਉੱਥੇ ਅਸੀਂ ਨਾਲ ਦੀ ਨਾਲ ਐਡ ਕੀਤਾ ਕਾਰਪੋਰੇਟ ਗਰੰਟੀ। ਉੱਥੇ ਅਸੀਂ ਉਹਦੇ ਵਿੱਚ ਕਾਰਪੋਰੇਟ ਗਰੰਟੀ ਜਿਹੜੀ ਆ ਉਹ ਵੀ ਐਡ ਕੀਤੀ ਆ ਕਿ ਜਿਹੜੇ ਵਿਅਕਤੀ ਸਾਡੇ ਤੋਂ ਸਟੈਂਪ ਦੀ ਵੇਵ ਲੈਣ ਵੇਵਰ ਲੈਣਗੇ ਕਿ ਸਟੈਂਪ ਡਿਊਟੀ 'ਚ ਵੇਵਰ ਦਿਓ, ਉਹਦੇ ਅੰਦਰ ਅਸੀਂ ਉਸ ਪ੍ਰਾਪਰਟੀ 'ਚ ਜਿਹੜੀ ਉਹਦੀ ਪ੍ਰਾਪਰਟੀ ਦੇ ਸਟੈਂਪ ਡਿਊਟੀ ਦੀ ਵੇਵਰ ਲਊਗਾ, ਉਸ ਦੇ ਅੰਦਰ ਅਸੀਂ ਉਸ ਪ੍ਰਾਪਰਟੀ ਨੂੰ ਜਿਹੜੀ ਆ ਮਾਲ ਵਿਭਾਗ ਆਪਣੇ ਕੋਲੇ ਦਰਜ ਕਰਾਊਗਾ ਜਦ ਤੱਕ ਉਹ ਜਿਹੜੇ ਸਾਡੇ ਬਣਦੇ ਡਿਊਜ਼ ਨਹੀਂ ਦੇਊਗਾ। ਸੋ ਅਸੀਂ ਨਾਲ ਦੀ ਨਾਲ ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਅੰਦਰ ਉਦਯੋਗ ਨੂੰ ਹੋਰ ਅੱਗੇ ਲੈ ਕੇ ਜਾਣ ਦੇ ਲਈ ਇੱਕ ਅਹਿਮ ਫੈਸਲਾ ਪੰਜਾਬ ਦੇ ਉਦਯੋਗਪਤੀਆਂ ਦੇ ਹੱਕ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ। Thank you.